ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਵੀ ਬਹੁਤ ਵਧੀਆ ਆ, ਤਰਸ ਹੈ ਮਹਾਰਾਜ ਦਾ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ। ਅੱਜ ਦਾ ਸਾਡਾ ਵਲੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਆ। ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਮੁਬਾਰਕਾਂ ਹੋਣ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਨਾਮ ਬਾਣੀ ਨਾਲ ਜੋੜਨ ਤੇ ਨੈਗੇਟਿਵਿਟੀ ਤੋਂ ਥੋੜ੍ਹਾ ਦੂਰ ਰੱਖਣ। ਤੇ ਅੱਜ ਦਾ ਜਿਹੜਾ ਵਲੋਗ ਆ ਯੂਨੀਵਰਸਿਟੀ ਦਾ ਹੋਏਗਾ ਫਿਰ ਤੋਂ। ਤੇ ਅੱਜ ਸਾਡੇ ਡਿਪਾਰਟਮੈਂਟ ਹੈਗਾ ਆ ਪਾਠ ਸੁਖਮਨੀ ਸਾਹਿਬ ਦਾ, ਤੇ ਮਹਾਰਾਜ ਦੇ ਚਰਨ ਪਵਾਉਣਗੇ। ਤੇ ਸਮਾਂ ਹੋਇਆ ਸੱਤ ਵਜੇ ਦੇ ਕਰੀਬ ਤੇ ਅਸੀਂ ਚੱਲੇ ਆ ਹੁਣ ਪਹਿਲਾਂ ਯੂਨੀਵਰਸਿਟੀ। ਸਮਾਂ ਨਾ ਵਿਅਰਥ ਕਰਦੇ ਹੋਏ ਪਹਿਲਾਂ ਅਸੀਂ ਜਾਂਦੇ ਆ, ਬਾਕੀ ਦਾ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਜਿਹੜੀ ਮੇਰੇ ਵਾਲੀ ਬਾਈਕ ਸੀ ਉਹ ਪਾਪਾ ਨੇ ਲੈ ਕੇ ਜਾਣੀ ਸੀ ਸੁਲਤਾਨਪੁਰ ਲੋਧੀ, ਕਿਉਂਕਿ ਉਹਨਾਂ ਨੇ ਗੁਰਪੁਰਬ ਦੇਖਣ ਜਾਣਾ ਸੀ ਉੱਥੇ, ਤੇ ਇਸ ਕਰਕੇ ਮੈਂ ਕੁੜੀ ਦੇ ਨਾਲ ਆਈ ਸੀ।
ਉਹ ਚੱਲੇ। ਤੁਹਾਨੂੰ ਪਤਾ ਮੈਂ ਫਿਰ ਵਲੋਗ ਬਣਾ ਲਈ ਅੱਜ। ਉਹ ਤਾਂ ਮੈਂ ਸੁਲਤਾਨਪੁਰ ਦਾ ਬਣਾਉਣਾ ਸੀ। ਏ ਏ ਏ ਏ ਏ ਏ ਬਸ। ਧੁੰਦ ਏਦਾਂ ਬਈ ਜਿਵੇਂ ਜਨਵਰੀ ਦਾ ਮਹੀਨਾ ਆਇਆ ਹੁੰਦਾ ਈ। ਲੇਟ ਆਹੋ, ਟਾਈਮ ਕਿੰਨਾ, ਸਾਢੇ ਸੱਤ ਹੋ ਗਏ ਹੋਣੇ ਮੇਰੇ ਖਿਆਲ ਨਾਲ। ਸਾਢੇ ਸੱਤ ਅੱਠ ਵਜੇ ਚੱਲੇ, ਇੰਨਾ ਕੁ ਬੁਰਾ ਹਾਲ ਆ ਜਿਵੇਂ ਸਵੇਰ ਤੜਕੇ ਹੋਈ ਹੁੰਦੀ। ਸੋ ਯੂਨੀਵਰਸਿਟੀ ਅਸੀਂ ਪਹੁੰਚ ਚੁੱਕੇ ਆ। ਬੈਰੀਅਰ ਪਾਰ ਕਰਦੇ ਕਰਦੇ ਟ੍ਰਿਪਲਿੰਗ ਵਾਲੇ। ਧੁੰਦ ਵੇਖੋ ਅੱਜ ਅੱਧਾ ਅੱਜ ਸਾਰੀ ਪਾਰਕਿੰਗ ਜਿਵੇਂ ਸਾਡੀ ਹੁੰਦੀ ਹੈ, ਜਿੱਥੇ ਮਰਜ਼ੀ ਗੱਡੀ ਲਾ ਲਓ, ਨਹੀਂ ਤੇ ਅੱਗੇ ਇੱਥੇ ਜਗ੍ਹਾ ਨਹੀਂ ਹੁੰਦੀ ਗੱਡੀ ਲਾਉਣ ਨੂੰ। ਆ ਸਾਡੀ ਕਲਾਸ ਦੇ ਬੱਚੇ ਹੋਣੇ ਪੱਕਾ, ਸ਼ਿੱਦਤ ਨਾਲ ਵਿਚਾਰੇ ਤੜਕੇ ਤੜਕੇ ਆਏ।
ਸੇਵਾ ਕਰਨ।
ਹਾਂ, ਸੇਵਾ ਕਰਨ। ਚਲੋ ਹੁਲੀਏ ਬਦਾ ਬਦਲ ਲਓ, ਬਦਲ ਲਓ ਕਹਿਣ ਲੱਗੀ। ਚਲੋ ਹੁਣ ਲੱਗਦੇ ਹੱਥ ਥੋੜੀ ਜਿਹੀ ਇੰਟਰੋਡਕਸ਼ਨ ਕਰਾਣਾ। ਇੱਧਰ ਵੇਖਿਓ, ਇਹ ਹੈ ਜੀ ਵੰਦਨਾ ਜੀ, ਇਹ ਆਕਾਂਸ਼ਾ, ਇੱਧਰ ਵਾਲੇ ਚਿੱਟੇ ਚਿੱਟੇ।
ਹੈਲੋ।
ਇਹ ਸਾਡੀ ਕਲਾਸ ਦੇ ਕਹਿਣ ਨੂੰ ਸੀ ਯਾਰ, ਵੈਸੇ ਕਹਿਣ ਨੂੰ, ਵੈਸੇ ਕਹਿਣ ਨੂੰ ਨਹੀਂ ਹੈਗੇ ਆ।
ਅਮੇਜ਼ਿੰਗ।
ਤੇ ਹੁਣ ਆਪਾਂ ਜਾ ਰਹੇ ਡਿਪਾਰਟਮੈਂਟ, ਗਲੀ ਚੋਂ ਹੁੰਦੇ ਹੋਏ। ਗਲੀ ਗਲੀ ਬੜੀ ਵਧੀਆ ਨੈਚੁਰਲ ਜੀ, ਛੋਟੀ ਜਿਹੀ ਗਲੀ ਨਾਲ ਹਰਿਆਲੀ ਹਰਿਆਲੀ। ਯੂਨੀਵਰਸਿਟੀ ਦੀ ਇਹੀ ਚੀਜ਼ ਵਧੀਆ ਹੈ, ਇੱਥੇ ਨੇਚਰ ਬਹੁਤ ਵਧੀਆ ਆ, ਐਟਮੋਸਫੇਅਰ ਵੀ, ਸਾਹ ਆਉਂਦਾ ਰਹਿੰਦਾ ਵਧੀਆ ਵਧੀਆ ਪੇੜ ਪੌਦਿਆਂ ਦੇ ਨਾਲ, ਠੰਡੀ ਠੰਡੀ ਹਵਾ।
ਠੰਡੀ ਠੰਡੀ ਹਵਾ।
ਯੂਨੀਵਰਸਿਟੀ ਦਾ ਮਹਾਨ ਤੇ ਮਸ਼ਹੂਰ ਆਰਟਸ ਕੈਫੇ।
ਬੱਚੇ
ਕੋਈ ਨਹੀਂ, ਹਲੇ ਬੜਾ ਕੁਛ ਉਤਰਨਾ, ਹਲੇ ਕੰਮ ਕਰਨਾ ਉੱਪਰ ਜਾ ਕੇ।
ਯਾਰ ਸਹੀ ਕਿ ਇਹਨਾਂ ਨੇ ਚੱਪਲਾਂ ਉੱਪਰ ਤੱਕ ਲੈ ਕੇ ਜਾਣਾ।
ਹਲੇ ਅਸੀਂ ਖਿਲਰੇ ਖਿਲਰੇ, ਠੰਡ ਬਹੁਤ ਸੀ, ਅਸੀਂ ਕਿਹਾ ਜੈਕਟਾਂ ਪਾ ਲਈਏ, ਕੁਛ ਨਹੀਂ ਪਿਆ ਬੱਲੇ ਬੱਲੇ 'ਚ। ਹਾਂਜੀ,
ਚੱਪਲਾਂ ਉੱਪਰ ਤੱਕ ਲੈ ਕੇ ਗਏ ਆ।
ਚੱਪਲਾਂ ਤੇ ਇਹਨਾਂ ਨੇ ਲੈ ਹੀ ਜਾਣੀਆਂ, ਫਿਰ ਸਾਈਡ ਤੇ ਕਰਨਗੇ ਨਾ। ਓਹੋ, ਪਹੁੰਚ ਗਏ, ਪਹੁੰਚ ਗਏ।
ਯਾਰ ਗਲਤ ਗੱਲ ਹੈ। ਫਲੈਸ਼ਾਂ ਵੱਜਣੀਆਂ।
ਚਲੋ ਭਾਈ, ਅਸੀਂ ਪਹੁੰਚ ਚੱਲੇ ਹਾਂ।
ਡੈਕੋਰੇਟ ਨਹੀਂ ਕਰੂੰਗੀ ਭਲਾ।
ਤੁਸੀਂ ਕਿੱਥੋਂ ਆ ਗਏ ਆ? ਤੁਸੀਂ ਤੇ ਆਣਾ ਨਹੀਂ।
ਯਾਰ ਪਲੀਜ਼ ਇਹਨਾਂ ਤੋਂ ਨਾ ਬਲੂਨ ਖੋਵੋ ਪਹਿਲੇ। क्रिएटिविटी क्रिएटिविटी नहीं कहते उसको।
ਤੁਸੀਂ ਤੇ ਆਣਾ ਨਹੀਂ। ਤੁਸੀਂ ਕਿੱਥੋਂ ਆ ਗਏ ਆ? ਤੁਸੀਂ ਤੇ ਆਣਾ ਨਹੀਂ।
ਮੈਂ ਬਸ ਆ ਗਿਆ।
ਆ ਗਿਆ ਵੇਲਾ ਫਿਰ ਤੁਸੀਂ ਅੱਜ ਮੇਰੇ ਫੋਨ 'ਚ ਪੂਰੇ ਨਹੀਂ ਆਉਂਦੇ। ਹਾਏ, ਤਿਆਰੀ ਚੱਲ ਰਹੀ ਹੈ।
ਸੋ ਜੀ ਸਾਡੇ ਜਾਂਦਿਆਂ ਨੂੰ ਇਹ ਫੁੱਲ ਚੁਗਦੇ ਪਏ ਸੀ ਤੇ ਫਿਰ ਅਸੀਂ ਕਿਹਾ ਜਿਹੜੇ ਬਚੇ ਖੁਚੇ ਹੈਗੇ ਆ ਪੱਤਿਆਂ ਦੇ ਵਿੱਚ ਫੁੱਲ, ਫਿਰ ਅਸੀਂ ਉਹ ਨਾਲ ਚੁਗਾ ਦਈਏ। ਤੇ ਇਸ ਤੋਂ ਬਾਅਦ 'ਚੋਂ ਜਿਹੜੇ ਪੱਤੇ ਬਚ ਗਏ ਸੀ ਤੇ ਜਿਹੜਾ ਥੋੜ੍ਹਾ ਬਹੁਤਾ ਖਲਾਰਾ ਸੀ ਕਿ ਇਹ ਚੁੱਕ ਦਈਏ, ਕਿਉਂਕਿ ਇਸ ਕਮਰੇ ਦੇ ਵਿੱਚ ਵੀ ਫਿਰ ਦਰੀਆਂ ਵਿਛਾਉਣੀਆਂ ਹੈਗੀਆਂ ਸੀ ਤੇ ਨਾਲ ਨਾਲ ਅਸੀਂ ਕਿਹਾ ਸਫਾਈ ਕਰ ਦਈਏ।
ਪਿੱਛੇ ਜਾ ਕੇ ਵੇਖੋ, ਆਹ ਚੀਜ਼ ਸਹੀ ਆ। ਵੱਡੀ ਨਹੀਂ ਹੋਣੀ। ਨਹੀਂ, ਪਹਿਲਾਂ ਵੇਖੋ ਨਾ। ਆਹ ਚੀਜ਼ ਜ਼ਿਆਦਾ ਫਿਰ ਵੱਡੀ ਨਹੀਂ ਆਉਂਦੀ, ਸਹੀ ਲੱਗਦੀ ਆ? ਸਹੀ ਲੱਗਦੀ ਚਲੋ ਆਹ ਦੱਸੋ।
ਏਦਾਂ ਕਰਾਂਗੇ ਨਾ, ਛੋਟਾ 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 ਗੈਪ ਕਰਕੇ।
ਕੋਈ ਸਲਾਹ ਦਿਓ। ਇੱਧਰ ਵੇਖਿਓ ਸ਼੍ਰੀਕਾਂਤ, ਠੀਕ ਲੱਗਦਾ ਇਦਾਂ? ਪੱਕਾ?
क्योंकि फोटोज में यही पोर्शन आएगा ना।
मेरे को तो लग रहा है ये हिमालय
चलो हाथ घुमाओ।
ये खुद से बनाया है क्या? एक ही है।
छोटा एक ट्राई करके देखो कितना आएगा लेंथ।
वो काफी छोटा है, इसीलिए हमने उसको छोड़ दिया।
यार सुई धागा नहीं है।
आ आ इधर देखो, एक एग्जांपल देख लो।
ਜਾਂ ਇਹ ਵਾਲਾ ਲੈ ਲੈਂਦੇ ਸਾਈਜ਼।
आ देखो कौशिक, इधर आना।
यार एक और चीज कर सकते हैं, देखो ना, इसको लगाओ, एक हाथ ऊपर रखो, इसको यहाँ करो, फिर छोटे में एक यहाँ आ जाएगा और सेम लेंथ में एक यहाँ पे आ जाएगा। समझ रहे हो मेरी बात? तीन लगाने हैं ऐसे, ये डाउन करके एक सेंटर वाली।
ਫਿਰ यहाँ ये ਆਹ ਦੁਕਾਨ ਤੇ।
ਲਿਆਓ ਲਿਆਓ, ਲਾਓ। ਇਹ ਮੇਰੀ ਗੱਲ ਸੁਣੋ, ਇੱਧਰ ਆਓ। ਇਹਨੂੰ ਕਿਹੜੀ ਗੱਡੀ ਚਲਾਉਣਾ ਜੇ? ਆਹੋ, ਇਹ ਖਿਸਕੂਗਾ ਨਹੀਂ।
ਆ ਦੇਖੋ, ਬੰਨੋ, ਆ ਬੰਨੋ।
ਕੀ ਬੰਨਾ ਆ?
ਫੁੱਲ ਤੋਂ ਵਿੱਚ
ਬੰਨੋ ਬੰਨੋ।
ਓਹੋ ਯਾਰ, ਤੁਸੀਂ ਨਾ ਕਰਦੇ, ਰਹਿਣ ਦਿਓ, ਕਿਸੇ ਹੋਰ ਨੂੰ ਕਹਿ ਦੋ। ਗੁਬਾਰੇ ਚੱਲਦੇ ਤੁਹਾਡੇ ਤੋਂ। ਨਹੀਂ ਲਾਉਣਾ ਤਾਂ ਹੈਗਾ ਵਾ, ਪੰਜ ਮਿੰਟ ਸਾਹ ਲਓ। ਮਿਲ ਗਿਆ, ਮੂੰਹ ਥੱਕ ਗਿਆ ਹੋਣਾ ਤੁਹਾਡਾ। ਮੈਂ ਕਹਿੰਦੀ ਸੀ ਹਾਂ ਹਾਂ, ਲਗਾਉਣਾ ਹੈਗਾ ਵਾ, ਇਹ ਤਾਂ ਸੱਚੀ ਸੀਰੀਅਸ ਲੈ ਗਿਆ ਵਾ। ਯਾਰ ਗੰਢ ਤੱਕ ਬਾਂਹ ਨਹੀਂ ਪਹੁੰਚਣੀ। ਪਹੁੰਚ ਗਈ, ਪਹੁੰਚ ਗਈ।
ਸਟੂਲ ਲਿਆ ਦਾ।
ਲਿਆਣਾ ਪੈਣਾ। ਨੁੱਕਰ ਤੋਂ ਫੜ ਕੇ ਨੁੱਕਰ ਤੇ ਰੱਖ। ਆਪਣਾ ਹੀ ਆ ਫਿਲਹਾਲ ਸਾਲ ਵਾਸਤੇ, ਭਾਵੇਂ ਕਿਰਾਏ ਤੇ ਹੀ ਆ। ਉਧਰ ਵੱਡੇ ਉਧਰ ਕੀ ਮਸ਼ੀਨ ਖੰਭਾ ਲਾਓ ਮਾੜਾ ਸਾਈਡ ਤੇ। ਦਰੀ ਵਿਛਾਣੀ ਸਾਡੀ।
हाँ, she is a vlogger.
ਬੋਲਿਆ।
She is a vlogger.
ਅਸੀਂ ਤਿਆਰੀ ਤਿਊਰੀ ਕਰ ਚੁੱਕੇ ਹਾਂ। ਇਹ ਕਹਿੰਦੇ ਆਰਟ ਆਰਟਿਸਟ ਸਾਰੇ ਇਕੱਠੇ ਹੋਏ ਵੈਸੇ।
हाँ।
ਹਾਂਜੀ, नहीं सर, कोई बात नहीं, वीडियो बना रहे थे सर।
ਸਾਡੇ ਘਰ नहीं सर, हम व्लॉग बना रहे
अगर आप आना चाहते हो आ सकते हो। वैसे आ गए हुए हो,
हैं।
ਜ਼ਬਰਦਸਤੀ ਲਿਆ ਕੇ ਆ ਗਏ ਹੋਏ ਹੋ।
ਹੁਣ ਜੀ ਡਿਪਾਰਟਮੈਂਟ ਅਸੀਂ ਪੂਰੀ ਤਿਆਰੀਆਂ ਕਰ ਚੁੱਕੇ ਹਾਂ ਕਿ ਮਹਾਰਾਜ ਦੇ ਆਉਣ ਦਾ ਸਮੇਂ ਹੋ ਚੁੱਕਿਆ ਵਾ। ਅਸੀਂ ਇੱਥੇ ਮਹਾਰਾਜ ਦੀ ਸਵਾਰੀ ਨੂੰ ਲੈਣ ਆਏ ਸੀ ਗੁਰਦੁਆਰਾ ਸਾਹਿਬ, ਜੋ ਕਿ ਯੂਨੀਵਰਸਿਟੀ ਦੇ ਅੰਦਰ ਹੀ ਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਧੂਰ ਮੁਖ ਲਾਵਾ, ਧੂਰ ਮੁਖ ਲਾਵਾ ਲੈ ਧੂਰ ਮੁਖ ਲਾਵਾ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰ ਜੋਤ ਅਰਜਨ ਮਾਹਿ ਧਰੀ।
ਹੋਏ ਦਿਖਾਵੈ ਸਿਵ ਕੋ ਲਿਖਤੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਮੈਂ ਸੇਵਕ, ਜੋ ਜੋ ਕਹੈ ਠਾਕੁਰ ਮੈਂ ਸੇਵਕ। ਸੋਈ ਕੈ ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਹੀਰੇ ਜੈਸਾ ਜਨਮ ਹੈ, ਹੀਰੇ ਜਨਮ ਹੈ, ਕੋੜੀ ਬਦਲੇ ਜਾਏ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਚਰਨ ਕਮਲਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਯਾਰ, ਤੁਹਾਨੂੰ ਵੀ ਨਹੀਂ ਭੁੱਖ ਲੱਗੀ? ਮਿੰਟੋ ਮਿੰਟ ਸ਼ੁਰੂ ਕਰਤਾ ਜੇ। ਮੂੰਹ ਲੁਕਾਉਣ ਨਾਲ ਕੀ ਹੋਏਗਾ? ਮੂੰਹ ਚ ਨਹੀਂ ਜਾਊਗਾ। ਸਵੇਰ ਦੀ ਸਵੇਰੇ ਵੀ ਨਹੀਂ ਛੱਕ ਕੇ ਆਏ ਸੀ। ਸਮਾਂ ਹੋ ਗਿਆ ਦੋ ਵਜੇ ਦੇ ਕਰੀਬ।
ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸਣਾ ਚਾਹੂੰਗੀ ਕਿ ਇਸ ਸੇਵਾ ਦਾ ਹਿੱਸਾ ਸਿਰਫ ਅਸੀਂ ਨਹੀਂ, ਜਿੰਨੇ ਬੱਚੇ ਸੀ, ਬਲਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੇ ਮਿਲ ਕੇ ਮਹਾਰਾਜ ਦਾ ਸਵਾਗਤ ਕੀਤਾ ਡਿਪਾਰਟਮੈਂਟ 'ਚ, ਜੋ ਕਿ ਬਹੁਤ ਵਧੀਆ ਗੱਲ ਸੀ।